30 ਅਕਤੂਬਰ ਹੈ ਔਰ 150ਵੀਂ ਜਯੰਤੀ ਹੈ ਸਰਦਾਰ ਵੱਲਭਭਾਈ ਪਟੇਲ ਜੀ ਦੇ, ਜਿਹੜੇ ਸਾਡੇ ਪਹਿਲੇ ਗ੍ਰਹਿ ਮੰਤਰੀ ਸੀਗੇ। ਔਰ ਉਹਨਾਂ ਨੇ ਇਹ ਦੇਸ਼ ਨੂੰ, ਜਦੋਂ ਦੇਸ਼ ਆਜ਼ਾਦ ਹੋਇਆ, ਉਸ ਵਕਤ ਜਿਹੜਾ ਬ੍ਰਿਟਿਸ਼ ਇੰਡੀਆ ਸੀ, ਉਸ ਤੋਂ ਬਾਅਦ ਜਿਹੜੀਆਂ ਪ੍ਰਿੰਸਲੀ ਸਟੇਟ ਸੀਗੀਆਂ, ਉਹਨਾਂ ਨੇ ਉਹਨਾਂ ਨੂੰ ਵੀ ਆਜ਼ਾਦ ਕਰਤਾ ਕਿ ਤੁਸੀਂ ਫ੍ਰੀ ਹੋ, ਜਿੱਥੇ ਮਰਜ਼ੀ ਜਾ ਸਕਦੇ ਹੋ, ਕਿ ਤੁਸੀਂ ਆਜ਼ਾਦ ਰਹਿਣਾ ਆਜ਼ਾਦ ਰਹੋ, ਪਾਕਿਸਤਾਨ ਨਾਲ ਜਾਣਾ ਪਾਕਿਸਤਾਨ ਰਹੋ, ਭਾਰਤ ਨਾਲ ਰਹਿਣਾ ਭਾਰਤ ਨਾਲ ਰਹੋ। ਲੇਕਿਨ ਉਹਨਾਂ ਨੇ 350 ਸਟੇਟਾਂ ਜਿਹੜੀਆਂ ਉਹ ਉਹਨਾਂ ਨੇ ਸਾਰੀਆਂ ਵਿਲੇ ਕੀਤਾ ਭਾਰਤ ਦੇ ਵਿੱਚ। ਔਰ ਇਸ ਲਈ ਜਿਹੜਾ ਹੈਗਾ ਕਿ ਉਹ ਏਕਤਾ ਦੇ ਪ੍ਰਤੀਕ ਹੈ। ਔਰ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਵੀ ਸਟੈਚੂ ਆਫ ਯੂਨਿਟੀ ਗੁਜਰਾਤ ਦੇ ਵਿੱਚ ਲਗਾਇਆ ਗਿਆ ਹੈ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਪ੍ਰਯਾਸਾਂ ਦੇ ਨਾਲ। ਔਰ 31 ਅਕਤੂਬਰ ਨੂੰ ਭਾਰਤ ਦੇ ਵਿੱਚ ਰਨ ਫੋਰ ਯੂਨਿਟੀ ਰੱਖਿਆ ਜਾਂਦਾ ਹੈ। ਰਨ ਫੋਰ ਯੂਨਿਟੀ ਦਾ ਮਤਲਬ ਇਹ ਹੈ ਕਿ ਵੀ ਅਸੀਂ ਸਾਰੇ ਇੱਕ ਹਾਂ, ਭਾਰਤ ਲਈ ਇੱਕ ਹਾਂ, ਕਿ ਵੀ ਹਿੰਦੂ, ਮੁਸਲਿਮ, ਸਿੱਖ, ਈਸਾਈ ਔਰ ਕੋਈ ਵੀ ਵਰਨ ਜਿਹੜਾ ਹੈ, ਉਹ ਵੀ ਜਿਹੜਾ ਹੈਗਾ, ਸਾਰੇ ਵਰਨ ਵਿਵਸਥਾ ਵੀ ਸਾਰੀ ਇੱਕ ਹੈ ਔਰ ਸਾਰਾ ਭਾਰਤ ਇੱਕ ਹੈ। ਔਰ ਸਮੂਹਕਤਾ ਦਾ ਪ੍ਰਤੀਕ ਦਿੰਦਿਆਂ ਹੋਇਆਂ, ਇਸ ਗੱਲ ਦਾ ਪ੍ਰਦਰਸ਼ਨ ਕਰਦਿਆਂ ਹੋਇਆਂ ਜਿਹੜਾ ਰਨ ਫੋਰ ਯੂਨਿਟੀ ਕੇ ਦੌੜ ਲਗਾਉਂਦੇ ਆ ਔਰ ਸਾਰੇ ਲੋਕ ਜਿਹੜੇ ਇਹਦੇ ਸ਼ਮੂਲੀਅਤ ਕਰਦੇ ਆ। ਸੋ ਜਲੰਧਰ ਵਿਖੇ ਵੀ ਹੋ ਰਿਹਾ ਔਰ ਪੂਰੇ ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਉਹ ਸਰਦਾਰ ਵੱਲਭਭਾਈ ਪਟੇਲ ਜੀ ਨੂੰ ਇਸ ਏਕਤਾ ਦੀ ਦੌੜ ਦੇ ਵਿੱਚ ਸ਼ਾਮਿਲ ਹੋ ਕੇ ਜਿਹੜਾ ਹੈਗਾ ਉਹਨਾਂ ਨੂੰ ਸ਼ਰਧਾਂਜਲੀ, ਨਮਨ ਕੀਤਾ ਜਾ ਰਿਹਾ।
100 ਸਾਲਾ ਜਿਹੜਾ ਉਹਨਾਂ ਦੀ ਜਯੰਤੀ ਦਾ ਹੈ। ਜਿਵੇਂ ਕਾਲੀਆ ਜੀ ਨੇ ਦੱਸਿਆ ਕਿ ਭਾਰਤ ਦੀ ਅਖੰਡਤਾ ਲਈ, ਏਕਤਾ ਅਖੰਡਤਾ ਦੇ ਲਈ ਉਹਨਾਂ ਨੇ ਜਿਹੜਾ ਕੰਮ ਕੀਤਾ ਔਰ ਉਸ ਵੇਲੇ ਜਿਹੜੀਆਂ ਇੰਡੀਪੈਂਡੈਂਟ ਰਿਆਸਤਾਂ ਸੀ, ਜਦੋਂ ਭਾਰਤ ਆਜ਼ਾਦ ਹੋਇਆ, ਉਹਨਾਂ ਨੂੰ ਭਾਰਤ ਦੇ ਵਿੱਚ ਵਿਲੇ ਕਰਨ ਦਾ ਕੰਮ ਕੀਤਾ ਔਰ ਭਾਰਤ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ। ਔਰ ਸਟੈਚੂ ਆਫ ਯੂਨਿਟੀ ਵੀ ਜਿਹੜਾ ਆ ਉਹ ਜਿਹੜਾ ਬਣਿਆ, ਜਿਹਦੇ 'ਚ ਪੂਰੇ ਦੇਸ਼ ਭਰ ਦੇ ਲੋਕਾਂ ਨੇ ਲੋਹਾ ਜਿਹੜਾ ਸੀਗਾ ਉਹ ਭੇਜ ਕੇ ਉੱਥੇ ਸਟੈਚੂ ਬਣਿਆ ਸੀਗਾ। ਇਹਦੇ ਨਿਮਿਤ ਅੱਜ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ 'ਚ, ਪੂਰੇ ਦੇਸ਼ ਭਰ ਦੇ ਵਿੱਚ ਰਨ ਫੋਰ ਯੂਨਿਟੀ ਦੀ ਇਹ ਪ੍ਰੋਗਰਾਮ ਕਰ ਰਹੇ ਆ ਔਰ ਆਗਾਜ਼ ਕੀਤਾ ਔਰ 25 ਨਵੰਬਰ ਤੱਕ ਐਸੇ ਕਾਰਜਕ੍ਰਮ ਚੱਲਣੇ ਆ। ਉਹਦੇ ਵਿੱਚ ਵਿਧਾਨ ਸਭਾ ਯਾਤਰਾਵਾਂ ਵੀ ਹੋਣਗੀਆਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ, ਐਸੇ ਰਾਈਟਿੰਗ ਕੰਪੀਟੀਸ਼ਨ ਵੀ ਹੋਣਗੇ, ਕਈ ਕਾਰਜਕ੍ਰਮ ਜਿਹੜੇ ਆ ਉਹ ਇਸ ਜਯੰਤੀ ਨੂੰ ਜਿਹੜੇ ਆ ਸਮਰਪਿਤ ਰਹਿਣਗੇ, ਤਾਂ ਜੋ ਉਹਨਾਂ ਦਾ ਜਿਹੜਾ ਕੰਮ ਸੀਗਾ, ਜੋ ਉਹਨਾਂ ਨੇ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਉਹਨਾਂ ਨੇ ਜਿਹੜਾ ਕੰਮ ਕੀਤਾ ਸੀ, ਉਹ ਆਉਣ ਵਾਲੀਆਂ ਪੀੜ੍ਹੀਆਂ ਔਰ ਵਰਤਮਾਨ ਦੇ ਵਿੱਚ ਵੀ ਲੋਕ ਯਾਦ ਰੱਖਣ। ਔਰ ਭਾਰਤ ਮਜ਼ਬੂਤ ਹੈ, ਭਾਰਤ ਪੂਰੇ ਵਿਸ਼ਵ ਨੂੰ ਇਸ ਵੇਲੇ ਅੱਗੇ ਵਧਾ ਰਿਹਾ ਹੈ। ਸੋ ਸਾਰੇ ਕਾਰਜਕ੍ਰਮਾਂ ਨੂੰ ਸਾਰਾ ਇਹਨੂੰ ਦੇਖਦੇ ਹੋਏ ਅੱਜ ਦਾ ਇਹ ਕਾਰਜਕ੍ਰਮ ਰੱਖਿਆ ਹੈ ਔਰ ਕਾਰਜਕਰਤਾ ਸਾਥੀ ਆਏ ਆ, ਸੋਮ ਪ੍ਰਕਾਸ਼ ਜੀ ਵੀ ਪਹੁੰਚਣ ਵਾਲੇ ਆ ਥੋੜ੍ਹੀ ਦੇਰ ਦੇ ਵਿੱਚ ਔਰ ਕਾਲੀਆ ਜੀ, ਸੋਮ ਪ੍ਰਕਾਸ਼ ਜੀ ਇੱਥੋਂ ਦੌੜ ਨੂੰ ਹਰੀ ਝੰਡੀ ਦੇ ਕੇ ਇੱਥੋਂ ਰਵਾਨਾ।